ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਮੈਂ ਤੁਹਾਨੂੰ ਦਿਖਾ ਰਿਹਾ ਪੈਂਤੀ ਚਾਲੀ ਸਾਲ ਪਹਿਲਾਂ ਸਾਦੇ ਵਿਆਹ ਦੀ ਮੂਵੀ। ਪਹਿਲਾਂ ਕੀ ਹੁੰਦਾ ਸੀ? ਵਿਆਹ ਤੋਂ ਇੱਕ ਦਿਨ ਪਹਿਲਾਂ ਮੰਗਣਾ ਹੁੰਦਾ ਸੀ। ਲੜਕੀ ਵਾਲੇ ਲੜਕੇ ਵਾਲਿਆਂ ਦੇ ਵਿਆਹ ਵਾਲੇ ਮੁੰਡੇ ਨੂੰ ਮੰਗਣਾ ਕਰਨ ਆਉਂਦੇ ਸੀ। ਬਹੁਤ ਹੀ ਸਿੰਪਲ ਅਤੇ ਸਾਦੇ ਪ੍ਰੋਗਰਾਮ ਹੁੰਦੇ ਸੀ, ਕੋਈ ਖਿਲਾਰਾ ਨਹੀਂ ਸੀ ਜ਼ਿਆਦਾ ਪੈਂਦਾ। ਉਦੋਂ ਆਪਸੀ ਭਾਈਚਾਰਾ, ਆਪਸੀ ਪਿਆਰ ਸਤਿਕਾਰ ਬਹੁਤ ਹੁੰਦਾ ਸੀ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਬੈਟਰ ਨਹੀਂ ਸੀ ਚੱਲਦੇ। ਪਹਿਲਾਂ ਆਮ ਹੀ ਆਂਢ ਗੁਆਂਢ ਦੇ ਮੁੰਡੇ, ਜਿਨ੍ਹਾਂ ਨੂੰ ਪ੍ਰੀਹੇ ਵੀ ਕਹਿ ਦਿੰਦੇ ਸੀ, ਉਹੀ ਵਿਆਹ ਦਾ ਸਾਰਾ ਕੰਮ ਕਰ ਦਿੰਦੇ, ਚਾਹੇ ਉਹ ਕੁੜੀ ਦਾ ਵਿਆਹ ਹੁੰਦਾ, ਚਾਹੇ ਮੁੰਡੇ ਦਾ ਵਿਆਹ ਹੁੰਦਾ। ਅੱਜ ਕੱਲ੍ਹ ਤਾਂ ਉਨੀ ਬਰਾਤ ਹੁੰਦੀ ਹੈ, ਉਨੇ ਹੀ ਬਹਿਰੇ ਹੁੰਦੇ ਨੇ। ਤਾਂ ਸਿਸਟਮ ਈਗੋ ਹੋ ਗਈ ਜ਼ਿਆਦਾ, ਪੈਸੇ ਦਾ ਜ਼ਿਆਦਾ ਪੈਸੇ ਲੱਗਣ ਲੱਗ ਗਏ। ਪਹਿਲਾਂ ਕੀ ਸੀ? ਪਹਿਲਾਂ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਵਿਆਹ ਹੋ ਜਾਂਦਾ ਸੀਗਾ, ਪੂਰਾ ਫੁੱਲ ਇੰਜੋਏ ਹੁੰਦਾ ਸੀ। ਹੁਣ ਤਾਂ ਪ੍ਰੋਗਰਾਮ ਚਾਰ ਪੰਜ ਦਿਨ, ਛੇ ਦਿਨ ਚੱਲਦੇ ਨੇ, ਪੈਸੇ ਖਰਚਾ ਜ਼ਿਆਦਾ ਹੋ ਜਾਂਦਾ, ਪਰ ਕੱਢਣ ਪਾਉਣ ਨੂੰ ਕੁਛ ਨਹੀਂ, ਕਿਉਂਕਿ ਆਪਾਂ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਪਹਿਲਾਂ ਇਸੇ ਕਰਕੇ ਆਪਸੀ ਭਾਈਚਾਰਕ ਸਾਂਝ ਹੁੰਦੀ ਸੀਗੀ। ਆਂਢ ਗੁਆਂਢ ਕੀ, ਮੰਡੀ ਪਿੰਡ ਦੇ ਵਿੱਚੋਂ ਬੰਦੇ ਕਾਫੀ ਬਰਾਤ ਦੇ ਜਾਂਦੇ ਸੀ। ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਵੱਡੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਹੈਗਾ, ਘੰਟੇ ਦੋ ਘੰਟਿਆਂ ਦਾ ਵਿਆਹ ਹੁੰਦਾ ਅਤੇ ਪੈਸੇ ਦਾ ਖਰਚਾ ਨਜਾਇਜ਼ ਹੋ ਜਾਂਦਾ। ਉਦੋਂ ਇੰਨਾ ਖਰਚਾ ਨਹੀਂ ਸੀ ਹੁੰਦਾ, ਬਸ ਐਂ ਹੁੰਦਾ ਸੀ ਵੀ ਇੱਕ ਵਿਆਹ ਕਰਨਾ, ਬਿਲਕੁਲ ਸਾਦੇ ਸਿੰਪਲ ਵਿਆਹ ਹੁੰਦੇ ਸੀ। ਅੱਜ ਕੱਲ੍ਹ ਤਾਂ ਹੁਣ ਡੀ ਜੇ ਨਹੀਂ ਮਾਣ, ਜਿੰਨੇ ਦਿਨ ਪ੍ਰੋਗਰਾਮ ਚੱਲਣਾ ਉਨੇ ਦਿਨ ਡੀ ਜੇ ਚੱਲਦਾ, ਕਿਉਂਕਿ ਈਗੋ ਸਭ ਤੋਂ ਵੱਡੀ ਈਗੋ ਹੈ, ਚਾਹੇ ਉਹ ਕੋਈ ਵੀ ਹੋਵੇ। ਕੋਈ ਬੰਦਾ ਅੱਜ ਕੱਲ੍ਹ ਕਿਸੇ ਤੋਂ ਘੱਟ ਨਹੀਂ। ਦੇਖਣ ਨੂੰ ਤਾਂ ਵਿਆਹ ਲੱਗਦੇ ਨੇ, ਪਰ ਸਿਰਫ ਪੈਲਸ ਦੇ ਵਿੱਚ ਤਾਂ ਦੋ ਘ ਦੋ ਢਾਈ ਘੰਟੇ ਹੀ ਬਰਾਤ ਰਹਿੰਦੀ ਹੈ। ਕਿਉਂਕਿ ਜੇ ਹੁਣ ਦੇਖ ਲਈਏ ਰਾਤ ਦੀਆਂ ਬਰਾਤਾਂ, ਤਾਂ ਨੌ ਦਸ ਵਜੇ ਰਾਤ ਨੂੰ ਬਰਾਤ ਪਹੁੰਚਦੀ ਹੈ। ਤਾਂ ਜਿਹੜੇ ਬਰਾਤੀ ਹੁੰਦੇ ਨੇ ਉਹ ਆਪਦਾ ਖਾ ਪੀ ਕੇ ਇੰਜੋਏ ਕਰਕੇ ਆ ਜਾਂਦੇ ਨੇ। ਫੇਰਿਆਂ 'ਤੇ ਤਾਂ ਘਰ ਵਾਲੇ ਰਹਿ ਜਾਂਦੇ ਨੇ, ਰਿਸ਼ਤੇਦਾਰ ਵੀ ਆਪਣਾ ਆਪਣੇ ਘਰੇ ਆ ਜਾਂਦੇ ਨੇ। ਪਹਿਲਾਂ ਕੀ ਹੁੰਦਾ ਸੀਗਾ ਵੀ ਬਰਾਤ ਆਉਂਦੀ, ਬਰਾਤ ਨੂੰ ਠੰਡਾ ਪਿਆਉਂਦੇ, ਕੋਲਡ ਡਰਿੰਕ ਪਿਆਉਂਦੇ, ਕੋਈ ਡਰਾਈ ਫਰੂਟ ਵਾਲਾ ਹੁੰਦਾ ਡਰਾਈ ਫਰੂਟ ਦੇ ਦਿੰਦੇ ਅਤੇ ਧਰਮਸ਼ਾਲਾ ਦੇ ਵਿੱਚ ਬਰਾਤ ਨੂੰ ਠਹਿਰਾਉਂਦੇ ਸੀਗੇ। ਅੱਜ ਕੱਲ੍ਹ ਤਾਂ ਸਿੱਧੀ ਬਰਾਤ ਜਾਂਦੀ ਹੈ ਪੈਲਸ ਦੇ ਵਿੱਚ। ਪਹਿਲਾਂ ਵਾਲੇ ਅਤੇ ਹੁਣ ਵਾਲਿਆਂ ਪ੍ਰੋਗਰਾਮਾਂ ਦਾ, ਵਿਆਹਾਂ ਦਾ ਬਹੁਤ ਜ਼ਿਆਦਾ ਅੰਤਰ ਪੈ ਗਿਆ, ਕਿਉਂਕਿ ਪਹਿਲਾਂ ਬੰਦੇ ਦਾ ਮਾਣ ਸਤਿਕਾਰ ਵੀ ਬਹੁਤ ਹੁੰਦਾ ਸੀ। ਹੁਣ ਤਾਂ ਬੰਦਾ ਇੱਕ ਵਾਰੀ ਜਿਹਨੂੰ ਸੱਦਿਆ ਹੁੰਦਾ ਵਿਆਹ ਦੇ ਵਿੱਚ, ਇੱਕ ਵਾਰੀ ਮਿਲ ਕੇ ਉਦੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਦਾ, ਕਿਉਂਕਿ ਬੰਦਾ ਆਪ ਹੀ ਰੁੱਝਿਆ ਹੁੰਦਾ, ਕਿਹਦੇ ਕਿਹਦੇ ਕੋਲੇ ਜਾਵੇ, ਇਕੱਠ ਹੋ ਜਾਂਦਾ ਵਿਆਹਾਂ ਦੇ ਵਿੱਚ ਜ਼ਿਆਦਾ। ਇਸ ਕਰਕੇ ਦੋਸਤੋ, ਖਰਚੇ ਬਹੁਤ ਹੋਣ ਲੱਗ ਗਏ ਵਿਆਹਾਂ ਦੇ ਵਿੱਚ। ਸਾਡੀ ਤਾਂ ਇਹੀ ਅਪੀਲ ਹੈ ਵੀ ਆਪਦੀ ਚਾਦਰ ਦੇਖ ਕੇ ਪੈਰ ਪਸਾਰਿਆ ਕਰੋ, ਕਿਸੇ ਦੇ ਮਗਰ ਲੱਗ ਕੇ ਆਪਦਾ ਘਰ ਦਾ ਕੂੰਡਾ ਨਾ ਕਰਿਆ ਕਰੋ। ਜਿਵੇਂ ਸਿੰਪਲ ਪਹਿਲਾਂ ਵਿਆਹ ਚੱਲਦੇ ਸੀ, ਉਹ ਬਹੁਤ ਵਧੀਆ ਵਿਆਹ ਸੀਗੇ, ਅਤੇ ਹੁਣ ਅੱਜ ਕੱਲ੍ਹ ਦੇ ਵਿਆਹਾਂ ਦੇ ਵਿੱਚ ਤਾਂ ਜ਼ਿਆਦਾ ਖਿਲਾਰਾ ਪੈ ਜਾਂਦਾ। ਹੁਣ ਤੁਸੀਂ ਦੇਖ ਲਓ, ਪਹਿਲੇ ਦਿਨ ਹਲਦੀ ਹੋ ਗਈ, ਫਿਰ ਜਾਗੋ ਜਾਂ ਲੇਡੀ ਸੰਗੀਤ ਹੋ ਗਿਆ, ਫਿਰ ਅਗਲੇ ਦਿਨ ਬਰਾਤ ਹੋ ਗਈ, ਆ ਕੇ ਫਿਰ ਡੀ ਜੇ, ਅਗਲੇ ਦਿਨ ਫਿਰ ਡੀ ਜੇ। ਵੀ ਕਹਿਣ ਦਾ ਮਤਲਬ ਜੇ ਪੰਜ ਦਿਨ ਪ੍ਰੋਗਰਾਮ ਆ ਤਾਂ ਪੰਜੇ ਦਿਨ ਡੀ ਜੇ ਤਾਂ ਚੱਲਣਾ ਹੀ ਚੱਲਣਾ। ਪਹਿਲਾਂ ਕੀ ਸੀ? ਪਹਿਲਾਂ ਬੁੜੀਆਂ ਔਰਤਾਂ ਗਿੱਧਾ ਪਾ ਲੈਂਦੀਆਂ ਸੀਗੀਆਂ, ਆਪਦਾ ਇੰਜੋਏ ਕਰ ਲੈਂਦੀਆਂ ਸੀਗੀਆਂ। ਬਹੁਤ ਹੀ ਪਹਿਲਾਂ ਵਾਲੇ ਵਿਆਹ ਸਿੰਪਲ ਅਤੇ ਸਾਦੇ ਸੀ। ਇਸ ਗੱਲ ਕਰਕੇ ਪਹਿਲਾਂ ਵਾਲਾ ਸਮਾਂ ਬਹੁਤ ਵਧੀਆ ਸੀ। ਪਰ ਕੋਈ ਗੱਲ ਨਹੀਂ, ਦੁਬਾਰੇ ਸਮਾਂ ਆ ਰਿਹਾ ਹੌਲੀ ਹੌਲੀ, ਕਿਉਂਕਿ ਪੁਰਾਣਾ ਵਿਰਸਾ, ਪੁਰਾਣਾ ਸੱਭਿਆਚਾਰ ਦੁਬਾਰੇ ਮੁੜ ਵਾਪਸ ਆਉਣ ਲੱਗ ਗਿਆ। ਜਿਵੇਂ ਕਿ ਪੁਰਾਣੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਕਦਰ ਪੈ ਗਈ। ਹੁਣ ਜਿਵੇਂ ਐਲ ਪੀ ਰਿਕਾਰਡ ਲਿਖ ਲਓ, ਬਹੁਤ ਮਹਿੰਗਾ ਵਿਕਦਾ। ਅਗਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ।